ਅੱਜ ਦਾ ਪ੍ਰਸ਼ਨ ਨੰਗੇ ਪੈਰੀ ਧਾਰਮਿਕ ਸਥਾਨ ਤੇ ਜਾਣ ਬਾਰੇ ਹੈ। ਕੀ ਨੰਗੇ ਪੈਰੀ ਧਾਰਮਿਕ ਸਥਾਨ ਤੇ ਜਾਣ ਨਾਲ ਕੋਈ ਫਲ ਦੀ ਪ੍ਰਾਪਤੀ ਹੁੰਦੀ ਹੈ ਜਾਂ ਪਰਮਾਤਮਾ ਖੁਸ਼ ਹੁੰਦਾ ਹੈ, ਜਾਂ ਜਿਸ ਦੇ ਵੀ ਧਾਰਮਿਕ ਸਥਾਨ ਤੇ ਤੁਸੀਂ ਜਾ ਰਹੇ ਹੋ, ਜਿਸ ਨੂੰ ਤੁਸੀਂ ਇਸ ਦੁਨੀਆ ਤੋਂ ਪਰੇ ਕਿਤੇ ਬੈਠਾ ਸਮਝਦੇ ਹੋ, ਕੀ ਉਹ ਤੁਹਾਡੇ ਨੰਗੇ ਪੈਰ ਦੇਖ ਕੇ ਬਹੁਤ ਚਾਅ ਵਿੱਚ ਆ ਜਾਂਦਾ ਹੈ? ਆਓ ਇਸ ਪ੍ਰਸ਼ਨ ਦਾ ਉੱਤਰ ਲੱਭਣ ਦਾ ਯਤਨ ਕਰਦੇ ਹਾਂ। ਸਿੱਧਾ ਇਸ ਦੇ ਉੱਤਰ ਵੱਲ ਜਾਣ ਦੀ ਬਜਾਏ ਮੈਂ ਤੁਹਾਨੂੰ ਰੋਜ਼ ਹੋਣ ਵਾਲੀ ਇੱਕ ਘਟਨਾ ਬਾਰੇ ਦੱਸਦਾ। ਮੈਂ ਡੇਲੀ ਕੋਈ 6 ਕੁ ਵਜੇ ਆਪਣੇ ਘਰ ਦੇ ਪਾਲਤੂ ਕੁੱਤੇ ਨੂੰ ਬਾਹਰ ਘੁਮਾਉਣ ਲਈ ਲੈ ਕੇ ਜਾਂਦਾ ਹਾਂ। ਉਸ ਸਮੇਂ ਮੇਰਾ ਟਾਕਰਾ ਆਪਣੇ ਇੱਕ ਪੁਰਾਣੇ ਮਿੱਤਰ ਦੇ ਨਾਲ ਵੀ ਹੁੰਦਾ ਹੈ। ਇਹ ਮਿੱਤਰ ਰੋਜ਼ ਨੰਗੇ ਪੈਰੀ ਇੱਕ ਧਾਰਮਿਕ ਸਥਾਨ ਤੇ ਜਾਂਦਾ ਹੈ। ਉਸ ਦੇ ਨੰਗੇ ਪੈਰੀ ਜਾਣ ਨੂੰ ਲੈ ਕੇ ਮੇਰੇ ਮਨ ਵਿੱਚ ਬੜੇ ਸਵਾਲ ਉੱਠਦੇ ਨੇ। ਸਵਾਲ ਉੱਠਣ ਦਾ ਇੱਕ ਕਾਰਨ ਇਹ ਹੈ ਕਿ ਇਹ ਇਨਸਾਨ ਅਮਰੀਕਾ ਤੇ ਆਸਟ੍ਰੇਲੀਆ ਵਰਗੇ ਵੱਡੇ ਦੇਸ਼ਾਂ ਵਿੱਚ ਕਈ ਸਾਲ ਲਗਾ ਆਇਆ ਹੈ। ਮੇਰੇ ਮਨ ਵਿੱਚ ਵਾਰ-ਵਾਰ ਇਹ ਖਿਆਲ ਆਇਆ ਕਿ ਕਿਉਂ ਨਾ ਇਹਨੂੰ ਪੁੱਛਾਂ ਕਿ ਕਿਉਂ ਇੰਨੀ ਤਕਲੀਫ ਦੇ ਕੇ ਆਪਣੇ ਆਪ ਨੂੰ ਉਹ ਨੰਗੇ ਪੈਰੀ ਇੱਕ ਧਾਰਮਿਕ ਸਥਾਨ ਤੇ ਲੈ ਕੇ ਜਾਂਦਾ ਹੈ। ਮੈਂ ਤਾਂ ਆਪਣੇ ਮਨ ਵਿੱਚ ਉਸ ਨੂੰ ਬਹੁਤ ਹੀ ਮਾਡਰਨ ਕਾਈਂਡ ਆਫ ਪਰਸਨ ਸਮਝਦਾ ਸੀ, ਪਰ ਮੈਂ ਡਰਦਾ ਰਿਹਾ। ਮੈਂ ਕਿਹਾ ਕਿਤੇ ਗੁੱਸਾ ਹੀ ਨਾ ਕਰ ਜਾਵੇ, ਇਸ ਕਰਕੇ ਮੈਂ ਇਹ ਪ੍ਰਸ਼ਨ ਕਦੀ ਉਸ ਨੂੰ ਪੁੱਛਿਆ ਹੀ ਨਹੀਂ, ਜਾਂ ਇੱਕ ਦਿਨ ਮੈਂ ਪੁੱਛਿਆ ਵੀ ਉਸ ਦੇ ਕੰਨਾਂ ਤੱਕ ਆਵਾਜ਼ ਪਹੁੰਚੀ ਨਹੀਂ। ਸੋ ਆਪਾਂ ਇਹੀ ਮੰਨ ਲੈਂਦੇ ਹਾਂ ਕਿ ਇਹ ਪ੍ਰਸ਼ਨ ਉਸ ਨੂੰ ਮੈਂ ਸਿੱਧਾ ਨਹੀਂ ਪੁੱਛਿਆ। ਮੈਂ ਥੋੜਾ ਪਹਿਲੋਂ ਅੱਜ ਕੋਈ 5:15 ਵਜੇ ਹੀ ਬਾਹਰ ਆ ਗਿਆ ਤੇ ਲੋ ਥੋੜੀ ਮੱਠੀ ਮੱਠੀ ਸੀਗੀ ਤੇ ਮੈਂ ਉਸ ਦੇ ਪੈਰਾਂ ਵੱਲ ਵੇਖਿਆ। ਪੈਰਾਂ ਵੱਲ ਵੇਖਣ ਤੇ ਮੈਨੂੰ ਇਹ ਹੈਰਾਨੀ ਹੋਈ ਕਿ ਉਹਨੇ ਅੱਜ ਪੈਰਾਂ ਵਿੱਚ ਜੁੱਤੀ ਪਾਈ ਹੋਈ ਸੀ। ਮੈਨੂੰ ਲੱਗਾ ਸ਼ੁਕਰ ਆ, ਲੱਗਦਾ ਵਾ ਕਿ ਸੂਰਜ ਜਿਹੜਾ ਵਾ ਸੱਚੀ ਪੱਛਮ ਵੱਲੋਂ ਚੜ੍ਹ ਗਿਆ। ਪਰ ਨਹੀਂ, ਹੈਰਾਨੀ ਮੈਨੂੰ ਉਦੋਂ ਹੋਈ ਕਿ ਜਦੋਂ ਮੈਂ ਇਹ ਵੇਖਿਆ ਕਿ ਉਹਨੇ ਇਹ ਚੱਪਲ ਧਾਰਮਿਕ ਸਥਾਨ ਤੇ ਜਾਣ ਲਈ ਨਹੀਂ ਸੀ ਪਾਈ, ਜਦ ਕਿ ਰਾਤ ਨੂੰ ਲਾਈ ਕੁੰਡੀ ਜੋ ਉਸਨੇ ਬਿਜਲੀ ਚੋਰੀ ਕਰਨ ਲਈ ਲਾਈ ਹੋਈ ਸੀ ਉਹਨੂੰ ਲਾਹੁਣ ਲਈ ਪਾਈ। ਤੇ ਫਿਰ ਮੈਨੂੰ ਲੱਗਾ ਕਿ ਨਹੀਂ, ਪੰਚਾਂ ਦਾ ਕਿਹਾ ਸਿਰ ਮੱਥੇ ਪਰ ਨਾਲਾ ਉੱਥੇ ਦਾ ਉੱਥੇ। ਇੱਕ ਧਾਰਮਿਕ ਇਨਸਾਨ ਜਿਹੜਾ ਹੈ ਉਹ ਕੱਲਾ ਡਰਪੋਕ ਨਹੀਂ ਹੈ, ਉਹ ਲਾਈ ਲੱਗ ਵੀ ਹੈ। ਉਹ ਲਾਈ ਲੱਗ ਹੋ ਕੇ ਹਰ ਕੰਮ ਵੇਖ ਵੇਖ ਕੇ ਕਰਦਾ ਆਉਂਦਾ ਹੈ। ਨਿੱਕੇ ਹੁੰਦੇ ਤੋਂ ਉਸਨੇ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ, ਗਵਾਂਢੀਆਂ ਨੂੰ ਸ਼ਾਇਦ ਇਦਾਂ ਹੀ ਨੰਗੇ ਪੈਰੀ ਧਾਰਮਿਕ ਸਥਾਨ ਤੇ ਜਾਂਦੇ ਦੇਖਿਆ ਹੈ। ਇਸ ਕਰਕੇ ਉਹ ਅਜੇ ਤੱਕ ਇਸੇ ਹੀ ਮਨੌਤ ਤੇ ਪੱਕਾ ਹੈ, ਚਾਹੇ ਉਸਨੇ ਦੁਨੀਆ ਦਾ ਲਗਭਗ ਹਰ ਸਿਰਾ ਵੇਖ ਲਿਆ ਹੈ। ਇੱਕ ਸਿਰਾ ਹੈ ਅਮਰੀਕਾ ਤੇ ਦੂਜੇ ਸਿਰੇ ਦੇ ਉੱਤੇ ਕਹਿ ਲਓ ਕਿ ਆਸਟ੍ਰੇਲੀਆ ਹੈ। ਹੁਣ ਸਿੱਧਾ ਜਵਾਬ ਵੱਲ ਆਉਂਦੇ ਹਾਂ। ਮੇਰਾ ਇਹ ਖਿਆਲ ਹੈ ਕਿ ਤੁਹਾਨੂੰ ਨੰਗੇ ਪੈਰੀ ਕਿਸੇ ਧਾਰਮਿਕ ਸਥਾਨ ਤੇ ਜਾਣ ਦਾ ਇੱਕੋ ਇੱਕ ਫਾਇਦਾ ਹੈ ਕਿ ਜੇਕਰ ਉੱਥੇ ਜੋੜਾ ਘਰ ਨਹੀਂ ਹੈ ਤੇ ਤੁਹਾਡੀ ਚੱਪਲ ਚੁੱਕੀ ਨਹੀਂ ਜਾਵੇਗੀ। ਕਿਉਂਕਿ ਇੱਕ ਵਾਰ ਮੈਂ ਵੀ ਕਿਸੇ ਧਾਰਮਿਕ ਸਥਾਨ ਤੇ ਗਿਆ ਤੇ ਚੱਪਲ ਬਾਹਰ ਹੀ ਲਾਹ ਦਿੱਤੀ ਸੀ ਤੇ ਮੈਂ ਆਪਣੇ ਨਾਲ ਗਏ ਸਾਥੀਆਂ ਨੂੰ ਇਹ ਗੱਲ ਕਹੀ ਕਿ ਆਉਂਦਿਆਂ ਨੂੰ ਇਹ ਚੱਪਲ ਇੱਥੇ ਨਹੀਂ ਮਿਲੇਗੀ। ਇਹ ਭਵਿੱਖਬਾਣੀ ਮੇਰੀ ਬਿਲਕੁਲ ਸੱਚੀ ਹੋਈ, ਕਿਉਂਕਿ ਚੱਪਲ ਨਵੀਂ ਸੀਗੀ, ਇਸ ਕਰਕੇ ਮੇਰੀ ਵਾਪਸੀ ਤੇ ਉਹ ਮੈਨੂੰ ਕਿਧਰੇ ਦਿਖਾਈ ਨਹੀਂ ਦਿੱਤੀ। ਸੋ ਇਸ ਤੋਂ ਇਲਾਵਾ ਤੁਹਾਨੂੰ ਇਹਦਾ ਕੋਈ ਫਾਇਦਾ ਨਹੀਂ ਹੋਣ ਲੱਗਾ। ਹੁਣ ਪੰਚਾਂ ਦੇ ਕਹੇ ਦੀ ਗੱਲ ਕਰ ਲਈਏ। ਗੁਰੂ ਸਾਹਿਬ ਬਾਬਾ ਨਾਨਕ ਜੀ ਸਾਨੂੰ ਇਹ ਸਮਝਾ ਕੇ ਗਏ ਨੇ ਕਿ ਪੱਗ ਉੱਪੇ ਤਾਣਾ, ਆਪਣਾ ਕੀਆ ਕਮਾਣਾ। ਜਦੋਂ ਕੋਈ ਵਿਅਕਤੀ ਨੰਗੇ ਪੈਰ ਰਹਿੰਦਾ ਹੈ ਜਾਂ ਨੰਗੇ ਪੈਰ ਕਿਸੇ ਧਾਰਮਿਕ ਸਥਾਨ ਤੇ ਜਾਂਦਾ ਹੈ, ਉਹਨੂੰ ਜੋ ਵੀ ਤਕਲੀਫ ਹੁੰਦੀ ਹੈ, ਛਾਲੇ ਪੈਂਦੇ ਨੇ, ਕੰਡੇ ਚੁੱਭਦੇ ਨੇ, ਰੋੜੇ ਵੱਜਦੇ ਨੇ, ਇਹ ਸਾਰਾ ਉਹ ਉਸ ਦਾ ਆਪਣਾ ਕੀਤਾ ਹੋਇਆ ਕਮਾਇਆ ਹੀ ਹੈ ਜਿਸ ਨੂੰ ਉਹ ਭੁਗਤ ਰਿਹਾ ਹੈ। ਆਪਾਂ ਤੇ ਬੜੇ ਅਗਲੇ ਜਨਮਾਂ ਦੇ ਪਾਪਾਂ ਪੁੰਨਾਂ ਦੀ ਗੱਲ ਕਰਦੇ ਹਾਂ, ਪਰ ਗੁਰੂ ਸਾਹਿਬ ਤਾਂ ਇੱਕ ਮੂਰਖਤਾ ਜੋ ਅਸੀਂ ਸਾਹਮਣੇ ਕਰ ਰਹੇ ਹੁੰਦੇ ਹਾਂ ਉਹਦੀ ਗੱਲ ਸਿੱਧੀ ਸਿੱਧੀ ਦੱਸਦੇ ਹਨ ਕਿ ਨੰਗੇ ਪੈਰੀ ਰਹਿ ਕੇ ਤੁਸੀਂ ਰੱਬ ਨੂੰ ਖੁਸ਼ ਨਹੀਂ ਕਰ ਸਕਦੇ, ਸਿਰਫ ਆਪਣੇ ਆਪ ਨੂੰ ਤਕਲੀਫ ਹੀ ਦੇ ਸਕਦੇ ਹੋ।